ਅੰਮ੍ਰਿਤਸਰ ਦਾ ਸਭ ਤੋਂ ਅਮੀਰ ਇਲਾਕਾ ਰਣਜੀਤ ਐਵਨਿਊ ਇਸ ਵੇਲੇ ਕੂੜੇ ਦੀ ਚਪੇਟ ਵਿੱਚ ਹੈ। ਰਣਜੀਤ ਐਵਨਿਊ ਵਿੱਚ ਨਾਮੀ ਹੋਟਲ, ਰੈਸਟੋਰੈਂਟ ਅਤੇ ਹੋਰ ਵਪਾਰਿਕ ਅਦਾਰੇ ਹਨ, ਪਰ ਸਾਫ਼ ਸਫਾਈ ਦੀ ਗੱਲ ਕਰੀਏ ਤਾਂ ਸੜਕਾਂ ਦੇ ਕਿਨਾਰੇ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਕਾਰਨ ਇਲਾਕਾ ਵਾਸੀ ਅਤੇ ਰਾਹਗੀਰ ਪਰੇਸ਼ਾਨ ਹਨ।
ਅੰਮ੍ਰਿਤਸਰ ਦਾ ਪੌਸ਼ ਏਰੀਆ ਰਣਜੀਤ ਐਵੀਨਿਊ, ਜਿੱਥੇ ਨਾਮੀ ਹੋਟਲ ਨੇ, ਰੈਸਟੋਰੈਂਟ ਨੇ, ਸ਼ਾਪਿੰਗ ਮਾਲ ਨੇ, ਪਰ ਗੱਲ ਕਰੀਏ ਸਾਫ਼ ਸਫਾਈ ਦੀ, ਸਾਫ਼ ਸਫਾਈ ਵੱਲ ਕਿਸੇ ਦਾ ਧਿਆਨ ਨਹੀਂ, ਨਾ ਲੋਕਾਂ ਦਾ ਧਿਆਨ ਹੈ ਤੇ ਨਾ ਹੀ ਨਗਰ ਨਿਗਮ ਦਾ ਧਿਆਨ ਹੈ। ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਨੇ ਰਣਜੀਤ ਐਵੀਨਿਊ 'ਚ। ਹਾਲਾਤ ਤੁਹਾਨੂੰ ਦਿਖਾਉਣ ਲੱਗੇ ਹਾਂ ਅਸੀਂ। ਜਿਹੜਾ ਰਸਤਾ ਬਾਈਪਾਸ ਨੂੰ ਜਾਂਦਾ ਹੈ ਤੇ ਵੱਡੇ ਵੱਡੇ ਸ਼ਾਪਿੰਗ ਮਾਲ ਨੇ ਤੇ ਕੂੜੇ ਦੇ ਢੇਰ ਤੁਸੀਂ ਦੇਖ ਸਕਦੇ ਹੋ ਕਿ ਇਹ ਕੂੜਾ ਕਿਹਨਾਂ ਦਾ ਹੈ। ਇਹ ਕੂੜਾ ਜਾਂ ਘਰਾਂ ਵਾਲਿਆਂ ਦਾ ਹੈ ਜਾਂ ਫਿਰ ਹੋਟਲਾਂ ਦਾ ਹੈ ਤੇ ਸ਼ਾਪਿੰਗ ਮਾਲ ਵਾਲਿਆਂ ਦਾ ਹੈ। ਕੂੜੇ ਵਿੱਚੋਂ ਇੰਨੀ ਕੁ ਬਦਬੂ ਆ ਰਹੀ ਹੈ, ਇੰਜ ਲੱਗ ਰਿਹਾ ਹੈ ਜਿਵੇਂ ਕੋਈ ਜਾਨਵਰ ਮਰਿਆ ਹੋਵੇ। ਲੋਕ ਇੱਥੋਂ ਲੰਘਦੇ ਨੇ ਤੇ ਬਦਬੂ ਭਰਿਆ ਮਾਹੌਲ ਹੁੰਦਾ ਹੈ, ਪਰ ਨਗਰ ਨਿਗਮ ਨੂੰ ਜਾਂ ਫਿਰ ਲੋਕਾਂ ਨੂੰ, ਜਿਹੜੇ ਕੂੜੇ ਦੇ ਢੇਰ ਜਗ੍ਹਾ ਜਗ੍ਹਾ ਤੇ ਲਾ ਦਿੰਦੇ ਨੇ, ਕਿਸੇ ਨੂੰ ਕੋਈ ਫਿਕਰ ਨਹੀਂ। ਇਹਦੇ ਨਾਲ ਬਿਮਾਰੀਆਂ ਫੈਲ ਸਕਦੀਆਂ ਨੇ। ਇਲਾਕੇ ਦੇ ਵਿੱਚ ਬਹੁਤ ਹੀ ਸੁੰਦਰ ਇਲਾਕਾ ਹੈ, ਇੱਕ ਪਾਸੇ ਰਿਹਾਇਸ਼ ਹੈ ਤੇ ਇੱਕ ਪਾਸੇ ਜਿਹੜੇ ਨੇ ਹੋਟਲ ਨੇ, ਸ਼ਾਪਿੰਗ ਮਾਲ ਨੇ, ਪਰ ਜਿਹੜੇ ਲੋਕ ਇੱਥੋਂ ਲੰਘਦੇ ਨੇ ਉਹ ਬਹੁਤ ਹੀ ਬੁਰਾ ਪ੍ਰਭਾਵ ਲੈ ਕੇ ਲੰਘਦੇ ਨੇ, ਕਿਉਂਕਿ ਕੂੜੇ ਵਿੱਚੋਂ ਜਿਹੜੀ ਹੈ ਉਹ ਬੜੀ ਹੀ ਭਿਆਨਕ ਬਦਬੂ ਆ ਰਹੀ ਹੈ। ਸੋ ਇੱਕ ਵਾਰ ਫੇਰ ਕਵਾਂਗੇ ਕਿ ਇੰਜ ਲੱਗ ਰਿਹਾ ਹੈ ਜਿਵੇਂ ਕੂੜੇ ਦੇ ਵਿੱਚ ਕੋਈ ਜਾਨਵਰ ਮਰਿਆ ਹੋਵੇ। ਸੋ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਅਸੀਂ ਆਪਣੇ ਸ਼ਹਿਰ ਨੂੰ ਗੰਦਾ ਕਰ ਰਹੇ ਹਾਂ, ਅਸੀਂ ਬਾਰ-ਬਾਰ ਸ਼ਹਿਰ ਨੂੰ ਗੰਦਾ ਦੱਸ ਰਹੇ ਹਾਂ, ਪਰ ਇਸ ਵੱਲ, ਸਾਫ਼ ਸਫਾਈ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਸੋ ਜਾਗੋ ਨਗਰ ਨਿਗਮ ਤੇ ਜਾਗੋ ਲੋਕੋ ਤੇ ਆਪਣੇ ਸ਼ਹਿਰ ਨੂੰ ਸੁੰਦਰ ਬਣਾਓ। ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।